ਸਤਿ ਸ਼੍ਰੀ ਅਕਾਲ। ਅੱਜ ਅਸੀਂ ਸ੍ਰੀ ਰਾਗ ਵਿੱਚ ਦਰਜ ਤਿੰਨ ਬਹੁਤ ਹੀ ਖਾਸ ਸ਼ਬਦਾਂ ਦੀ ਗਹਿਰਾਈ ਵਿੱਚ ਉਤਰਨ ਲੱਗੇ ਹਾਂ।
ਹਾਂਜੀ।
ਇਹ ਰਚਨਾਵਾਂ ਨੇ ਭਗਤ ਕਬੀਰ ਜੀ ਅਤੇ ਭਗਤ ਤ੍ਰਿਲੋਚਨ ਜੀ ਦੀਆਂ, ਅਤੇ ਇਹ ਸਿੱਧਾ, ਮਤਲਬ ਬਿਲਕੁਲ ਸਿੱਧਾ, ਮਨੁੱਖੀ ਮਨ ਦੀਆਂ ਉਲਝਣਾਂ ਤੇ ਚੋਟ ਕਰਦੀਆਂ ਨੇ।
ਬਿਲਕੁਲ। ਤੇ ਦੇਖੋ, ਸਾਡਾ ਮਕਸਦ ਸਿਰਫ ਇਹਨਾਂ ਦਾ ਸ਼ਾਬਦਿਕ ਅਨੁਵਾਦ ਕਰਨਾ ਨਹੀਂ ਹੈ।
ਨਹੀਂ, ਬਿਲਕੁਲ ਨਹੀਂ।
ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਪਿੱਛੇ ਰੂਹਾਨੀ ਮਨੋਵਿਗਿਆਨ ਕੀ ਹੈ, ਇਹਨਾਂ 'ਚ ਜਿਹੜੇ ਕਾਵਿਕ ਰੂਪਕ ਵਰਤੇ ਗਏ ਨੇ ਉਹ ਕਿੰਨੇ ਸ਼ਕਤੀਸ਼ਾਲੀ ਨੇ।
ਹਾਂਜੀ।
ਅਤੇ ਸਭ ਤੋਂ ਦਿਲਚਸਪ ਗੱਲ ਕਿ ਕਿਵੇਂ ਇਹਨਾਂ ਵੱਖ-ਵੱਖ ਭਗਤਾਂ ਤੇ ਗੁਰੂ ਸਾਹਿਬਾਨ ਵਿਚਕਾਰ ਇੱਕ ਅਦਭੁਤ ਸੰਵਾਦ ਚੱਲ ਰਿਹਾ ਹੈ।
ਇੱਕ ਤਰ੍ਹਾਂ ਨਾਲ ਮਾਇਆ ਦੇ ਮੋਹ ਦੀ ਸਦੀਵੀ ਸਮੱਸਿਆ ਨੂੰ ਸਮਝਣ ਦਾ ਸਫ਼ਰ ਹੈ ਇਹ।
ਹਾਂ, ਤੇ ਉਸ ਤੋਂ ਪਾਰ ਜਾਣ ਦਾ ਵੀ।
ਤਾਂ ਫਿਰ ਆਓ ਸ਼ੁਰੂ ਕਰੀਏ। ਪਹਿਲਾ ਸ਼ਬਦ ਕਬੀਰ ਜੀ ਦਾ, ਜਨਨੀ ਜਾਨਤ ਸੁਤ ਬੜਾ ਹੋਤ ਹੈ। ਇਸ ਦੀ ਸ਼ੁਰੂਆਤ ਹੀ ਦੇਖੋ ਕਿੰਨੀ ਮਾਰਮਿਕ ਹੈ।
ਬਹੁਤ ਜ਼ਿਆਦਾ।
ਇੱਕ ਮਾਂ ਆਪਣੇ ਪੁੱਤਰ ਨੂੰ ਵੱਡਾ ਹੁੰਦਾ ਦੇਖ ਰਹੀ ਹੈ, ਖੁਸ਼ ਹੋ ਰਹੀ ਹੈ, ਪਰ ਉਸ ਨੂੰ ਇਹ ਨਹੀਂ ਪਤਾ ਕਿ ਹਰ ਦਿਨ ਉਸ ਦੀ ਉਮਰ ਵਧ ਨਹੀਂ ਰਹੀ, ਸਗੋਂ ਘਟ ਰਹੀ ਹੈ।
ਇਹ ਮਮਤਾ ਦਾ ਬਹੁਤ ਹੀ, ਕੀ ਕਹਿੰਦੇ ਨੇ, ਸੂਖਮ ਪਰ ਸ਼ਕਤੀਸ਼ਾਲੀ ਚਿੱਤਰ ਹੈ। ਕਬੀਰ ਜੀ ਕਹਿੰਦੇ ਨੇ, "ਘਰ ਕੀ ਗਹਿਨ ਚੰਗਾ ਕਰ ਜਾਣੈ।"
ਹਾਂ।
ਮਤਲਬ ਮਾਂ ਆਪਣੀ ਨੂੰਹ ਨੂੰ ਵੀ ਚੰਗਾ ਸਮਝਦੀ ਹੈ, ਉਹਨਾਂ ਨੂੰ ਦੇਖ ਕੇ ਖੁਸ਼ ਹੁੰਦੀ ਹੈ, ਪਰ ਮਨਸਾ ਬਾਧਾ ਕਾਲੂ ਪਸਾਰੇ।
ਅੱਛਾ।
ਉਸ ਦੀਆਂ ਇੱਛਾਵਾਂ ਦਾ ਜਿਹੜਾ ਜਾਲ ਹੈ, ਉਹੀ ਉਸ ਲਈ ਕਾਲ ਦਾ ਫੰਦਾ ਬਣ ਜਾਂਦਾ ਹੈ। ਕਬੀਰ ਜੀ ਇੱਥੇ ਮਾਂ ਦੇ ਪਿਆਰ ਨੂੰ ਗਲਤ ਨਹੀਂ ਕਹਿ ਰਹੇ।
ਨਹੀਂ, ਉਹ ਤਾਂ ਪਵਿੱਤਰ ਹੈ।
ਹਾਂ, ਉਹ ਉਸ ਪਿਆਰ ਤੋਂ ਪੈਦਾ ਹੋਏ ਭਰਮ ਤੇ ਚੋਟ ਕਰ ਰਹੇ ਨੇ।
ਤੇ ਇਸ ਭਰਮ ਦਾ ਨਤੀਜਾ, ਉਹ ਵੀ ਬਹੁਤ ਹੈਰਾਨ ਕਰਨ ਵਾਲਾ ਹੈ। ਤੁਕ ਹੈ, "ਮੋਰ ਮੋਰ ਕਰ ਅਧਿਕ ਲਾਡ, ਧਰ ਪੇਖਤ ਹੀ ਜਮਰਾਉ ਹਸੈ।"
ਹਾਂਜੀ।
ਜਦੋਂ ਉਹ "ਇਹ ਮੇਰਾ ਹੈ, ਇਹ ਮੇਰਾ ਹੈ" ਕਹਿੰਦੀ ਹੈ, ਤਾਂ ਜਮਰਾਜ ਉਸ ਦੀ ਅਗਿਆਨਤਾ ਤੇ ਹੱਸਦਾ ਹੈ। ਇਹ ਸੋਚ ਕੇ ਕਿੰਨਾ ਅਜੀਬ ਲੱਗਦਾ ਹੈ, ਹੈ ਨਾ?
ਬਿਲਕੁਲ। ਤੇ ਇਹੀ ਤਾਂ ਗੁਰਮਤਿ ਦੀ ਖਾਸੀਅਤ ਹੈ, ਉਹ ਸੰਸਾਰਿਕ ਰਿਸ਼ਤਿਆਂ ਨੂੰ ਨਕਾਰਦੀ ਨਹੀਂ।
ਹਾਂ, ਉਹਨਾਂ ਨੂੰ ਜੀਣ ਦਾ ਤਰੀਕਾ ਦੱਸਦੀ ਹੈ।
ਹਾਂ, ਪਰ ਉਹਨਾਂ ਵਿੱਚ ਛੁਪੇ ਮੋਹ ਤੇ ਉਸ ਤੋਂ ਪੈਦਾ ਹੋਣ ਵਾਲੇ ਭਰਮ ਤੋਂ ਸਾਵਧਾਨ ਕਰਦੀ ਹੈ। ਤੇ ਦੇਖੋ, ਇਸ ਸ਼ਬਦ ਦੀ ਬਣਤਰ ਵੀ ਬਹੁਤ ਖਾਸ ਹੈ।
ਉਹ ਕਿਵੇਂ?
ਇਸ ਵਿੱਚ ਰਹਾਉ ਦੀਆਂ ਦੋ ਤੁਕਾਂ ਹਨ। ਆਮ ਤੌਰ ਤੇ ਇੱਕ ਹੁੰਦੀ ਹੈ।
ਅੱਛਾ, ਹਾਂ, ਮੈਂ ਧਿਆਨ ਦਿੱਤਾ। ਇਸ ਦਾ ਕੋਈ ਖਾਸ ਮਤਲਬ ਹੈ?
ਬਹੁਤ ਖਾਸ। ਇਹ ਇਸ ਸ਼ਬਦ ਦੇ ਕੇਂਦਰੀ ਭਾਵ ਨੂੰ ਇੱਕ ਤਰ੍ਹਾਂ ਨਾਲ ਦੋ ਹਿੱਸਿਆਂ ਵਿੱਚ ਵੰਡਦਾ ਹੈ, ਸਮੱਸਿਆ ਅਤੇ ਹੱਲ।
ਵਾਹ! ਤਾਂ ਪਹਿਲੀ ਰਹਾਉ ਦੀ ਤੁਕ ਹੈ, "ਐਸਾ ਤੈਂ ਜਗ ਭਰਮ ਲਾਇਆ, ਕੈਸੇ ਬੁਝੇ ਜਬ ਮੋਹਿਆ ਹੈ ਮਾਇਆ।" ਇਹ ਤਾਂ ਸਿੱਧਾ ਸਵਾਲ ਹੈ ਪਰਮਾਤਮਾ ਨੂੰ।
ਇੱਕ ਤਰ੍ਹਾਂ ਦੀ ਸ਼ਿਕਾਇਤ ਹੈ, ਹਾਂ।
ਕਿ ਤੁਸੀਂ ਇਹ ਕਿਹੋ ਜਿਹਾ ਜਗਤ ਬਣਾਇਆ ਹੈ ਜਿਹੜਾ ਭਰਮ ਵਿੱਚ ਪਿਆ ਹੈ। ਜਦੋਂ ਜੀਵ ਮਾਇਆ ਵਿੱਚ ਹੀ ਮੋਹਿਆ ਪਿਆ ਹੈ, ਤਾਂ ਉਹ ਸੱਚ ਨੂੰ ਕਿਵੇਂ ਸਮਝੇਗਾ?
ਅਤੇ ਫਿਰ ਦੂਜੀ ਰਹਾਉ ਦੀ ਤੁਕ ਇਸ ਦਾ ਜਵਾਬ ਦਿੰਦੀ ਹੈ।
ਅੱਛਾ।
ਹੁਕਮ ਪਛਾਣ ਤਾਂ ਖਸਮੇ ਮਿਲਣਾ। ਹੱਲ ਕੀ ਹੈ? ਪਰਮਾਤਮਾ ਦੇ ਹੁਕਮ ਨੂੰ, ਉਸ ਦੀ ਰਜ਼ਾ ਨੂੰ ਪਛਾਣਨਾ।
ਹਾਂਜੀ, ਹਾਂਜੀ।
ਜਦੋਂ ਜੀਵ ਸਮਝ ਜਾਂਦਾ ਹੈ ਕਿ ਜਨਮ, ਮਰਨਾ, ਵਧਣਾ, ਘਟਣਾ, ਇਹ ਸਭ ਉਸ ਦੇ ਹੁਕਮ ਵਿੱਚ ਹੈ, ਤਾਂ ਮੋਹ ਦਾ ਭਰਮ ਟੁੱਟ ਜਾਂਦਾ ਹੈ ਤੇ ਮਾਲਕ ਨਾਲ ਮਿਲਾਪ ਹੋ ਜਾਂਦਾ ਹੈ।
ਮਤਲਬ ਇੱਕ ਤੁਕ ਸਵਾਲ ਹੈ ਤੇ ਦੂਜੀ ਜਵਾਬ। ਕਮਾਲ ਹੈ।
ਪਰ ਸ਼ਬਦ ਦੇ ਅੰਤ ਵਿੱਚ ਕਬੀਰ ਜੀ ਇੱਕ ਸਖਤ ਚੇਤਾਵਨੀ ਵੀ ਦਿੰਦੇ ਨੇ।
ਹਾਂ, ਬਿਲਕੁਲ।
ਕਹਤ ਕਬੀਰ ਛੋਡ ਬਿਖਿਆ ਰਸ, ਇਤ ਸੰਗਤੀ ਨਿਚੋ ਮਰਣਾ। ਉਹ ਕਹਿੰਦੇ ਨੇ ਕਿ ਇਹ ਬਿਖਿਆ ਰਸ, ਯਾਨੀ ਮਾਇਕ ਪਦਾਰਥਾਂ ਦੇ ਸਵਾਦਾਂ ਨੂੰ ਛੱਡ ਦੇ, ਕਿਉਂਕਿ ਇਹਨਾਂ ਦੀ ਸੰਗਤ ਵਿੱਚ ਆਤਮਿਕ ਮੌਤ ਪੱਕੀ ਹੈ।
ਪਰ ਇੱਥੇ ਸਵਾਲ ਉੱਠਦਾ ਹੈ, ਇਹ ਬਿਖਿਆ ਰਸ ਅਸਲ ਵਿੱਚ ਹੈ ਕੀ? ਇਹ ਤਾਂ ਬਹੁਤ ਵਿਆਪਕ ਜਿਹਾ ਸ਼ਬਦ ਹੈ।
ਤੁਸੀਂ ਬਿਲਕੁਲ ਸਹੀ ਜਗ੍ਹਾ ਤੇ ਪਹੁੰਚੇ ਹੋ। ਅਤੇ ਇਸ ਸਵਾਲ ਦਾ ਜਵਾਬ ਉਹ ਸਾਨੂੰ ਇਸ ਸ਼ਬਦ ਦੇ ਸਿਰਲੇਖ ਤੋਂ ਮਿਲਣਾ ਸ਼ੁਰੂ ਹੁੰਦਾ ਹੈ ਤੇ ਇੱਥੋਂ ਗੱਲਬਾਤ ਇੱਕ ਨਵੇਂ ਹੀ ਪੱਧਰ ਤੇ ਚਲੀ ਜਾਂਦੀ ਹੈ।
ਹਾਂ, ਮੈਂ ਵੀ ਦੇਖ ਰਹੀ ਸੀ, ਇਹ ਸ਼ਬਦ ਤੇ ਇੱਕ ਬਹੁਤ ਹੀ ਅਜੀਬ ਜਿਹਾ ਸਿਰਲੇਖ ਹੈ, ਸ੍ਰੀ ਰਾਗ ਕਬੀਰ ਜੀਓ ਕਾ ਇੱਕ ਸੁਆਣ ਕੇ ਖਰ ਗਾਵਣਾ।
ਹਾਂਜੀ।
ਇਹ ਇੱਕ ਸੁਆਣ ਕੇ ਖਰ ਗਾਵਣਾ ਦਾ ਕੀ ਮਤਲਬ ਹੋਇਆ? ਇਹ ਤਾਂ ਇੱਕ ਬੁਝਾਰਤ ਵਰਗਾ ਲੱਗਦਾ ਹੈ।
ਇਹ ਬੁਝਾਰਤ ਹੀ ਹੈ ਤੇ ਇਸ ਦੀ ਚਾਬੀ ਉਹ ਗੁਰੂ ਨਾਨਕ ਦੇਵ ਜੀ ਦੇ ਇੱਕ ਹੋਰ ਸ਼ਬਦ ਵਿੱਚ ਹੈ।
ਅੱਛਾ। ਦੇਖੋ, ਇਹ ਸਿਰਲੇਖ ਇੱਕ ਸੰਗੀਤਿਕ ਨਿਰਦੇਸ਼ ਹੈ। ਘਰ ਦਾ ਮਤਲਬ ਹੈ ਉਹ ਧੁਨ ਜਾਂ ਸ਼ੈਲੀ ਜਿਸ ਵਿੱਚ ਗੁਰੂ ਨਾਨਕ ਦੇਵ ਜੀ ਦਾ ਸ਼ਬਦ ਇੱਕ ਸੁਆਣੋ ਦੁਏ ਸੁਆਨੀ ਨਾਲ ਗਾਇਆ ਜਾਂਦਾ ਹੈ।
ਓ, ਤਾਂ ਇਹ ਇੱਕ ਤਰ੍ਹਾਂ ਦਾ ਇਸ਼ਾਰਾ ਹੈ।
ਹਾਂ, ਸੰਪਾਦਕ, ਜੋ ਕਿ ਗੁਰੂ ਸਾਹਿਬ ਖੁਦ ਵੀ ਹੋ ਸਕਦੇ ਨੇ, ਸਾਨੂੰ ਇਸ਼ਾਰਾ ਕਰ ਰਹੇ ਨੇ ਕਿ ਜੇ ਤੁਸੀਂ ਕਬੀਰ ਜੀ ਦੇ ਬਿਖਿਆ ਰਸ ਨੂੰ ਸਹੀ ਮਾਇਨਿਆਂ ਵਿੱਚ ਸਮਝਣਾ ਹੈ, ਤਾਂ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੇ ਉਸ ਸ਼ਬਦ ਨੂੰ ਨਾਲ ਰੱਖ ਕੇ ਪੜ੍ਹਨਾ ਪਵੇਗਾ।
ਵਾਹ, ਤਾਂ ਇਹ ਤਾਂ ਵੱਖ-ਵੱਖ ਸਮਿਆਂ ਦੇ ਮਹਾਂਪੁਰਖਾਂ ਵਿਚਕਾਰ ਇੱਕ ਸੰਵਾਦ ਸਥਾਪਿਤ ਕੀਤਾ ਗਿਆ ਹੈ।
ਹਾਂ, ਤਾਂ ਫਿਰ ਗੁਰੂ ਨਾਨਕ ਦੇਵ ਜੀ ਕੀ ਕਹਿੰਦੇ ਨੇ ਆਪਣੇ ਸ਼ਬਦ ਵਿੱਚ? ਉਹ ਬਿਖਿਆ ਰਸ ਦੀ ਵਿਆਖਿਆ ਕਿਵੇਂ ਕਰਦੇ ਨੇ?
ਗੁਰੂ ਨਾਨਕ ਦੇਵ ਜੀ ਇਸ ਨੂੰ ਬਹੁਤ ਹੀ ਸਪਸ਼ਟ ਤੇ ਕਹਿ ਲਓ ਕਿ ਭਿਆਨਕ ਰੂਪਕਾਂ ਨਾਲ ਖੋਲ੍ਹ ਕੇ ਰੱਖ ਦਿੰਦੇ ਨੇ। ਜਿੱਥੇ ਕਬੀਰ ਜੀ ਦਾ ਬਿਖਿਆ ਰਸ ਇੱਕ ਸਿਧਾਂਤਿਕ ਗੱਲ ਹੈ,
ਹਾਂ, ਇੱਕ ਆਮ ਜਿਹਾ ਸ਼ਬਦ ਹੈ,
ਉੱਥੇ ਗੁਰੂ ਸਾਹਿਬ ਇਸ ਦੀ ਪੂਰੀ ਤਸਵੀਰ ਖਿੱਚ ਦਿੰਦੇ ਨੇ। ਉਹ ਕਹਿੰਦੇ ਨੇ, ਇੱਕ ਸੁਆਣ ਦੋਏ ਸੁਆਨੀ ਨਾਲ।
ਇੱਕ ਕੁੱਤਾ ਤੇ ਦੋ ਕੁੱਤੀਆਂ।
ਹਾਂ, ਇੱਕ ਕੁੱਤਾ ਉਹ ਲਾਲਚ ਦਾ ਪ੍ਰਤੀਕ ਹੈ ਤੇ ਉਸ ਦੇ ਨਾਲ ਦੋ ਕੁੱਤੀਆਂ ਨੇ, ਆਸਾ ਅਤੇ ਤ੍ਰਿਸ਼ਨਾ, ਮਤਲਬ ਇੱਛਾ। ਤੇ ਭਲਕੇ ਭੌਂਕੈ ਸਦਾ ਬਿਆਲ। ਇਹ ਹਰ ਵੇਲੇ ਭੌਂਕਦੇ ਰਹਿੰਦੇ ਨੇ, ਮਨੁੱਖ ਨੂੰ ਸ਼ਾਂਤੀ ਨਹੀਂ ਲੈਣ ਦਿੰਦੇ।
ਬਿਲਕੁਲ, ਦਿਨ ਰਾਤ ਬੇਵਕਤ।
ਇਹ ਕਿੰਨਾ ਸਪਸ਼ਟ ਚਿੱਤਰ ਹੈ। ਬਿਖਿਆ ਰਸ ਕੋਈ ਬਾਹਰੀ ਚੀਜ਼ ਨਹੀਂ, ਇਹ ਸਾਡੇ ਅੰਦਰ ਦਾ ਲਾਲਚ ਤੇ ਕਦੇ ਨਾ ਖਤਮ ਹੋਣ ਵਾਲੀਆਂ ਇੱਛਾਵਾਂ ਹੀ ਨੇ।
ਹਾਂਜੀ, ਤੇ ਗੁਰੂ ਸਾਹਿਬ ਅੱਗੇ ਹੋਰ ਵੀ ਤਿੱਖੇ ਰੂਪਕ ਵਰਤਦੇ ਨੇ।
ਜਿਵੇਂ ਕਿ ਕੂੜ ਛੁਰਾ ਮੁੱਠਾ ਮੁਰਦਾਰ। ਝੂਠ ਇੱਕ ਛੁਰੇ ਵਾਂਗ ਹੈ ਤੇ ਉਹ ਖਾਂਦੇ ਕੀ ਨੇ? ਮੁਰਦਾਰ।
ਬਿਲਕੁਲ, ਤੇ ਫਿਰ ਉਹ ਇਸ ਨੂੰ ਸਿਖਰ ਤੇ ਲੈ ਜਾਂਦੇ ਨੇ, ਧਾਣਕ ਰੂਪ ਰਹਾ ਕਰਤਾਰ, ਮੈਂ ਇੱਕ ਚੰਡਾਲ, ਇੱਕ ਸ਼ਿਕਾਰੀ ਦਾ ਰੂਪ ਧਾਰਨ ਕਰੀ ਬੈਠਾ ਹਾਂ।
ਤੇ ਗੁਣ ਕੀ ਨੇ? ਮੈਂ ਪਤ ਕੀ ਪੰਦ ਨਾ ਕਰਨੀ ਕੀ ਕਾਰ, ਨਾ ਇੱਜ਼ਤ ਨਾ ਚੰਗੇ ਕਰਮ।
ਹਉ ਬਿਗੜੇ ਰੂਪ ਰਹਾ ਵਿਕਰਾਲ, ਮੈਂ ਵਿਗੜੇ ਹੋਏ ਭਿਆਨਕ ਰੂਪ ਵਿੱਚ ਰਹਿੰਦਾ ਹਾਂ। ਦੇਖੋ, ਇਹ ਹੈ ਬਿਖਿਆ ਰਸ ਦਾ ਅਸਲੀ ਚਿਹਰਾ।
ਤਾਂ ਹੁਣ ਇਹ ਬਿਲਕੁਲ ਸਾਫ਼ ਹੋ ਜਾਂਦਾ ਹੈ ਬਿਖਿਆ ਰਸ ਕੋਈ ਅਸਪਸ਼ਟ ਧਾਰਨਾ ਨਹੀਂ ਹੈ। ਇਹ ਝੂਠ ਹੈ, ਠੱਗੀ ਹੈ, ਲਾਲਚ, ਕਾਮ, ਕ੍ਰੋਧ, ਨਿੰਦਾ। ਤੇ ਜਦੋਂ ਗੁਰੂ ਨਾਨਕ ਦੇਵ ਜੀ ਦੇ ਸ਼ਬਦ ਦੀ ਰੋਸ਼ਨੀ ਵਿੱਚ ਅਸੀਂ ਕਬੀਰ ਜੀ ਦੀ ਤੁਕ "ਇਤ ਸੰਗਤ ਨਿਹਚਉ ਮਰਨਾ" ਨੂੰ ਪੜ੍ਹਦੇ ਹਾਂ, ਤਾਂ ਸਾਰਾ ਅਰਥ ਸਾਫ਼ ਹੋ ਜਾਂਦਾ ਹੈ।
ਬਿਲਕੁਲ। ਇਹਨਾਂ ਚੀਜ਼ਾਂ ਦੀ ਸੰਗਤ ਵਿੱਚ ਰਹਿ ਕੇ
ਆਤਮਿਕ ਮੌਤ ਹੋਣੀ ਹੀ ਹੋਣੀ ਹੈ।
ਹਾਂ, ਇਹ ਇੱਕ ਤਰ੍ਹਾਂ ਨਾਲ ਬ੍ਰਹਮ ਸੰਪਾਦਨਾ ਦਾ ਕਮਾਲ ਹੈ। ਗੁਰੂ ਸਾਹਿਬ ਨੇ ਕਬੀਰ ਜੀ ਦੇ ਇੱਕ ਡੂੰਘੇ ਵਿਚਾਰ ਨੂੰ ਲੈ ਕੇ ਉਸ ਤੇ ਇੱਕ ਪੂਰੀ, ਮਤਲਬ, ਵਿਆਖਿਆਤਮਕ ਟਿੱਪਣੀ ਕਰ ਦਿੱਤੀ।
ਇਹ ਦਰਸਾਉਂਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਸਿਰਫ ਵੱਖ-ਵੱਖ ਬਾਣੀਆਂ ਦਾ ਸੰਗ੍ਰਹਿ ਨਹੀਂ, ਸਗੋਂ ਇੱਕ ਜਿਉਂਦਾ ਜਾਗਦਾ ਸੰਵਾਦ ਹੈ।
ਨਹੀਂ, ਹਾਂ, ਜਿੱਥੇ ਇੱਕ ਵਿਚਾਰ ਦੂਜੇ ਨੂੰ ਰੋਸ਼ਨ ਕਰਦਾ ਹੈ।
ਤਾਂ ਠੀਕ ਹੈ, ਅਸੀਂ ਮਾਇਆ ਦੇ ਭਰਮ ਦੀ ਸਮੱਸਿਆ ਨੂੰ ਸਮਝ ਲਿਆ, ਗੁਰੂ ਨਾਨਕ ਦੇਵ ਜੀ ਰਾਹੀਂ ਉਸ ਦੇ ਭਿਆਨਕ ਰੂਪ ਨੂੰ ਵੀ ਦੇਖ ਲਿਆ, ਪਰ ਇਹ ਤਾਂ ਇੱਕ ਦਾਰਸ਼ਨਿਕ ਵਿਸ਼ਲੇਸ਼ਣ ਹੋ ਗਿਆ। ਜਦੋਂ ਕੋਈ ਆਮ ਇਨਸਾਨ ਇਸ ਮਾਇਆ 'ਚ ਫਸਿਆ ਹੁੰਦਾ ਹੈ, ਤਾਂ ਉਸ ਦੇ ਦਿਲ ਦੀ ਆਵਾਜ਼ ਕਿਹੋ ਜਿਹੀ ਹੁੰਦੀ ਹੋਵੇਗੀ?
ਬਹੁਤ ਵਧੀਆ ਸਵਾਲ। ਤੇ ਸ਼ਾਇਦ ਇਸ ਦਾ ਜਵਾਬ ਸਾਨੂੰ ਭਗਤ ਤ੍ਰਿਲੋਚਨ ਜੀ ਦੇ ਸ਼ਬਦ ਤੋਂ ਮਿਲਦਾ ਹੈ। ਉਹ ਸਾਨੂੰ ਉਸੇ ਨਿੱਜੀ ਤੇ ਦਰਦ ਭਰੀ ਪੁਕਾਰ ਨਾਲ ਜੋੜਦੇ ਨੇ।
ਅੱਛਾ, ਉਹਨਾਂ ਦਾ ਸ਼ਬਦ "ਮਾਇਆ ਮੋਹ ਮਨ ਅਗਲੜਾ"।
ਬਿਲਕੁਲ ਸਹੀ। ਇਹ ਉਸੇ ਸਮੱਸਿਆ ਨੂੰ ਇੱਕ ਬਹੁਤ ਹੀ ਨਿੱਜੀ ਤੇ ਭਾਵੁਕ ਦ੍ਰਿਸ਼ਟੀਕੋਣ ਤੋਂ ਪੇਸ਼ ਕਰਦਾ ਹੈ। ਉਹ ਇੱਕ ਆਮ ਗ੍ਰਹਿਸਤੀ ਦੀ ਤਸਵੀਰ ਖਿੱਚਦੇ ਨੇ। "ਪ੍ਰਾਣੀ ਤੇਰਾ ਪਰਿਵਾਰ ਦੇਖ ਬਿਕਸਹਿ ਕਮਲਾ ਜਿਉ।"
ਹੇ ਪ੍ਰਾਣੀ, ਤੂੰ ਆਪਣੇ ਪਰਿਵਾਰ ਨੂੰ ਦੇਖ ਕੇ ਕਮਲ ਦੇ ਫੁੱਲ ਵਾਂਗ ਖਿੜ ਜਾਂਦਾ ਹੈ।
ਇਹ ਤਾਂ ਬਾਹਰ ਦੀ ਤਸਵੀਰ ਹੈ।
ਹਾਂ, ਪਰ ਅੰਦਰ ਕੀ ਚੱਲ ਰਿਹਾ ਹੈ? "ਪਰ ਘਰ ਜੋ ਹੈ ਕਪਟ ਨਰਾ, ਦੂਰੋਂ ਨਾ ਵਹਿ ਕਾਲਿਆ ਜਿਉ।" ਅੰਦਰੋਂ ਕਪਟੀ ਹੋ ਕੇ ਤੂੰ ਪਰਾਏ ਘਰ ਤੇ ਨਜ਼ਰ ਰੱਖਦਾ ਹੈ। ਤੇਰੀ ਹਾਲਤ ਉਸ ਕਾਲੇ ਬੱਦਲ ਵਰਗੀ ਹੈ ਜੋ ਦੂਰੋਂ ਤਾਂ ਚੰਗਾ ਲੱਗਦਾ, ਪਰ ਅਸਲ 'ਚ ਵਰਸਦਾ ਨਹੀਂ।
ਵਾਹ, ਬਾਹਰੀ ਖੁਸ਼ੀ ਤੇ ਅੰਦਰੂਨੀ ਖੋਟ ਦਾ ਕਿੰਨਾ ਸ਼ਕਤੀਸ਼ਾਲੀ ਵਿਰੋਧਾਭਾਸ ਹੈ।
ਹਾਂਜੀ, ਤੇ ਇਸੇ ਦੁਵਿਧਾ ਵਿੱਚ ਫਸਿਆ ਮਨੁੱਖ ਫਿਰ ਪੁਕਾਰ ਕਰਦਾ ਹੈ।
ਤੇ ਇਹੀ ਇਸ ਸ਼ਬਦ ਦਾ ਕੇਂਦਰ ਹੈ, ਪੁਕਾਰ ਹੈ। "ਮਿਲ ਮੇਰੇ ਬੀਠੁਲਾ ਲੈ ਬਾੜੀ ਵਲਾਏ, ਮਿਲ ਮੇਰੇ ਰਮਈਆ ਮੈਂ ਲੇਹ ਛਡਾਏ।"
ਹੇ ਮੇਰੇ ਬੀਠੁਲ, ਆ ਕੇ ਮੇਰੀ ਬਾਂਹ ਫੜ ਲੈ। ਹੇ ਮੇਰੇ ਰਮਈਆ, ਮੈਨੂੰ ਬਚਾ ਲੈ।
ਇੱਕ ਤਰ੍ਹਾਂ ਨਾਲ ਡੁੱਬਦੇ ਹੋਏ ਇਨਸਾਨ ਦੀ ਮਦਦ ਲਈ ਪੁਕਾਰ ਹੈ।
ਬਹੁਤ ਧਿਆਨ ਖਿੱਚਦਾ ਹੈ। ਆਮ ਤੌਰ ਤੇ ਜਦੋਂ ਲੋਕ ਬੀਠਲ ਜਾਂ ਵਿਠੋਬਾ ਸੁਣਦੇ ਨੇ, ਤਾਂ ਪੰਢਰਪੁਰ ਦੀ ਮੂਰਤੀ ਦਾ ਖਿਆਲ ਆਉਂਦਾ ਹੈ।
ਹਾਂ, ਆਉਂਦਾ ਹੈ।
ਕੀ ਤ੍ਰਿਲੋਚਨ ਜੀ ਇੱਥੇ ਉਸੇ ਸੰਦਰਭ ਵਿੱਚ ਗੱਲ ਕਰ ਰਹੇ ਨੇ ਜਾਂ ਉਹ ਇਸ ਸ਼ਬਦ ਨੂੰ ਕੋਈ ਨਵਾਂ ਅਰਥ ਦੇ ਰਹੇ ਨੇ?
ਇਹ ਬਹੁਤ ਮਹੱਤਵਪੂਰਨ ਸਵਾਲ ਹੈ ਤੇ ਇਸ ਦਾ ਜਵਾਬ ਭਗਤ ਬਾਣੀ ਬਾਰੇ ਕਈ ਗਲਤਫਹਿਮੀਆਂ ਨੂੰ ਦੂਰ ਕਰਦਾ ਹੈ। ਤ੍ਰਿਲੋਚਨ ਜੀ ਇੱਥੇ ਇੱਕ ਕ੍ਰਾਂਤੀਕਾਰੀ ਕੰਮ ਕਰ ਰਹੇ ਨੇ। ਬੀਠਲ ਸ਼ਬਦ ਦੀ ਜੜ੍ਹ ਸੰਸਕ੍ਰਿਤ ਵਿੱਚ ਹੈ। ਦੋ ਸ਼ਬਦਾਂ ਦੇ ਮੇਲ ਤੋਂ ਬਣਿਆ ਹੈ, ਵਿ ਅਤੇ ਸਥਲ।
ਵਿ ਅਤੇ ਸਥਲ।
ਹਾਂ, ਵਿ ਦਾ ਅਰਥ ਹੈ ਬਿਨਾਂ ਜਾਂ ਪਰੇ ਤੇ ਸਥਲ ਦਾ ਅਰਥ ਹੈ ਜਗ੍ਹਾ ਜਾਂ ਅਵਸਥਾ।
ਤਾਂ ਬਿਠਲ ਦਾ ਮਤਲਬ ਹੋਇਆ ਉਹ ਜੋ ਮਾਇਆ ਦੇ ਪ੍ਰਭਾਵ ਵਾਲੀ ਥਾਂ ਤੋਂ ਪਰੇ ਟਿਕਿਆ ਹੋਇਆ ਹੈ।
ਬਿਲਕੁਲ, ਉਹ ਨਿਰਗੁਣ ਪਰਮਾਤਮਾ ਜੋ ਮਾਇਆ ਤੋਂ ਨਿਰਲੇਪ ਹੈ।
ਵਾਹ! ਤਾਂ ਉਹਨਾਂ ਨੇ ਇੱਕ ਪ੍ਰਚਲਿਤ ਸ਼ਬਦ ਨੂੰ ਲੈ ਕੇ ਉਸ ਨੂੰ ਪੂਰੀ ਤਰ੍ਹਾਂ ਨਵਾਂ ਤੇ ਡੂੰਘਾ ਅਰਥ ਦੇ ਦਿੱਤਾ।
ਸਿਰਫ ਇਹੀ ਨਹੀਂ, ਉਹ ਸ਼ਬਦ ਦੇ ਅੰਤ ਵਿੱਚ ਇਸ ਨੂੰ ਖੁਦ ਸਪਸ਼ਟ ਵੀ ਕਰਦੇ ਨੇ ਤਾਂ ਕਿ ਕੋਈ ਭੁਲੇਖਾ ਨਾ ਰਵੇ।
ਉਹ ਕਿਵੇਂ?
ਉਹ ਕਹਿੰਦੇ ਨੇ, ਬਤਿਤ ਤ੍ਰਿਲੋਚਨ ਰਮਈਆ। ਤ੍ਰਿਲੋਚਨ ਕਹਿੰਦਾ ਹੈ ਕਿ ਮੈਂ ਉਸ ਰਮੇ ਹੋਏ ਰਾਮ ਨੂੰ ਪੁਕਾਰ ਰਿਹਾ ਹਾਂ, ਤੇ ਉਹ ਕਿੱਥੇ ਹੈ? ਤਾਂ ਵਣ ਤ੍ਰਿਣ ਰਤੜਾ ਨਾਰਾਇਣਾ।
ਉਹ ਤਾਂ ਜੰਗਲ ਦੇ ਬੂਟੇ-ਬੂਟੇ ਤੇ ਤਿਣਕੇ-ਤਿਣਕੇ ਵਿੱਚ ਰਮਿਆ ਹੋਇਆ ਹੈ।
ਹਾਂ, ਉਹ ਸਾਫ਼ ਕਰ ਦਿੰਦੇ ਨੇ ਕਿ ਮੇਰਾ ਬਿਠਲ ਕੋਈ ਇੱਕ ਮੂਰਤੀ ਨਹੀਂ, ਸਗੋਂ ਸਰਵ ਵਿਆਪਕ ਪਰਮਾਤਮਾ ਹੈ।
ਇਸ ਤੋਂ ਪਤਾ ਲੱਗਦਾ ਹੈ ਕਿ ਸ਼ਬਦਾਂ ਦੇ ਸਤਹੀ ਅਰਥਾਂ ਤੇ ਨਹੀਂ,
ਸਗੋਂ ਉਹਨਾਂ ਦੇ ਗੁਰਮਤਿ ਸੰਦਰਭ ਤੇ ਧਿਆਨ ਦੇਣਾ ਕਿੰਨਾ ਜ਼ਰੂਰੀ ਹੈ।
ਬਿਲਕੁਲ।
ਤਾਂ ਹੁਣ ਤੱਕ ਅਸੀਂ ਮਾਇਆ ਦੀ ਸਮੱਸਿਆ, ਉਸ ਦੇ ਰੂਪਾਂ ਤੇ ਉਸ ਵਿੱਚ ਫਸੇ ਮਨੁੱਖ ਦੀ ਪੁਕਾਰ ਨੂੰ ਸਮਝਿਆ। ਪਰ ਕਬੀਰ ਜੀ ਸਾਨੂੰ ਸਿਰਫ ਸਮੱਸਿਆ ਵਿੱਚ ਹੀ ਨਹੀਂ ਛੱਡਦੇ।
ਨਹੀਂ, ਕਦੇ ਵੀ ਨਹੀਂ।
ਇਸ ਲੜੀ ਦਾ ਆਖਰੀ ਸ਼ਬਦ ਅਚਰਜ ਏਕ ਸੁਨਹੁ ਰੇ ਪੰਡੀਆ ਸਾਨੂੰ ਇਸ ਸਭ ਤੋਂ ਪਾਰ ਲੈ ਜਾਂਦਾ ਹੈ।
ਇਹ ਸ਼ਬਦ ਪੜ੍ਹ ਕੇ ਲੱਗਦਾ ਜਿਵੇਂ ਸਾਰੀ ਨਕਾਰਾਤਮਕਤਾ ਤੋਂ ਬਾਅਦ ਇੱਕਦਮ ਰੋਸ਼ਨੀ ਹੋ ਗਈ ਹੋਵੇ।
ਬਿਲਕੁਲ। ਪਹਿਲੇ ਸ਼ਬਦ ਸਮੱਸਿਆ ਦਾ ਵਰਣਨ ਸਨ, ਇਹ ਸ਼ਬਦ ਹੱਲ ਦਾ ਅਨੁਭਵ ਹੈ। ਤੇ ਜਿਸ ਤਰੀਕੇ ਨਾਲ ਕਬੀਰ ਜੀ ਇਸ ਅਨੁਭਵ ਦਾ ਵਰਣਨ ਕਰਦੇ ਨੇ, ਉਹ ਹੈਰਾਨ ਕਰ ਦੇਣ ਵਾਲਾ ਹੈ।
ਉਹ ਇੱਕ ਪੰਡਿਤ ਨੂੰ ਸੰਬੋਧਨ ਕਰਦੇ ਨੇ।
ਹਾਂ, ਤੇ ਕਹਿੰਦੇ ਨੇ ਕਿ ਮੈਂ ਤੁਹਾਨੂੰ ਇੱਕ ਅਜਿਹੇ ਅਚਰਜ ਅਨੁਭਵ ਬਾਰੇ ਦੱਸਦਾ ਹਾਂ ਜਿਸ ਨੂੰ ਕਨੂ ਨਾ ਜਾਈ, ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਉਸ ਅਵਸਥਾ ਨੂੰ ਸਮਝਾਉਣ ਲਈ ਉਹ ਸ਼ਰਾਬ ਕੱਢਣ ਦੀ ਪ੍ਰਕਿਰਿਆ ਦਾ ਰੂਪਕ ਵਰਤਦੇ ਨੇ।
ਇਹ ਸੱਚਮੁੱਚ ਬਹੁਤ ਦਲੇਰੀ ਵਾਲੀ ਕਲਪਨਾ ਹੈ। ਇੱਕ ਪਾਸੇ ਧਾਰਮਿਕ ਪੰਡਿਤ ਤੇ ਦੂਜੇ ਪਾਸੇ ਸ਼ਰਾਬ ਦੀ ਭੱਠੀ। ਆਓ ਇਸ ਨੂੰ ਹੌਲੀ-ਹੌਲੀ ਸਮਝਣ ਦੀ ਕੋਸ਼ਿਸ਼ ਕਰੀਏ।
ਹਾਂਜੀ।
ਉਹ ਸ਼ੁਰੂ ਕਰਦੇ ਨੇ, ਪਾਠੀ ਗਗਨ ਉਤ ਸਿੰਘਿਆ ਅਰੁ ਚੁੰਘਿਆ। ਇਸ ਦਾ ਕੀ ਭਾਵ ਹੈ?
ਇੱਥੇ ਹੀ ਸਾਰਾ ਕਮਾਲ ਹੈ। ਉਹ ਕਹਿੰਦੇ ਨੇ ਕਿ ਜਿਸ ਭੱਠੀ ਵਿੱਚ ਮੈਂ ਰੂਹਾਨੀ ਰਸ ਕੱਢ ਰਿਹਾ ਹਾਂ, ਉਹ ਕੋਈ ਬਾਹਰੀ ਭੱਠੀ ਨਹੀਂ, ਸਗੋਂ ਗਗਨ ਹੈ, ਮੇਰਾ ਆਪਣਾ ਮਨ, ਮੇਰੀ ਸੁਰਤ।
ਦਸਮ ਦਵਾਰ।
ਹਾਂ, ਯੋਗ ਦੀ ਭਾਸ਼ਾ ਵਿੱਚ। ਸਾਰੀ ਪ੍ਰਕਿਰਿਆ ਅੰਦਰੂਨੀ ਹੈ।
ਤੇ ਸਿੰਘਿਆ ਅਰੁ ਚੁੰਘਿਆ, ਇਹ ਤਾਂ ਸ਼ਰਾਬ ਕੱਢਣ ਵਾਲੀਆਂ ਨਾਲਾਂ ਦੇ ਨਾਮ ਲੱਗਦੇ ਨੇ।
ਹਾਂ, ਉਹੀ ਨੇ। ਕਬੀਰ ਜੀ ਇਸ ਦਾ ਅਧਿਆਤਮਿਕ ਅਰਥ ਦੱਸਦੇ ਨੇ। ਇਹ ਦੋ ਨਾਲਾਂ ਸਾਡੀਆਂ ਬਿਰਤੀਆਂ ਹਨ। ਬੁਰੇ ਕਰਮਾਂ ਤੋਂ ਸੰਕੋਚ ਕਰਨਾ, ਯਾਨੀ ਸਿੰਘਣਾ। ਬਿਲਕੁਲ। ਮਤਲਬ ਵਿਕਾਰਾਂ ਨੂੰ ਤਿਆਗ ਕੇ ਸ਼ੁਭ ਗੁਣਾਂ ਨੂੰ ਧਾਰਨ ਕਰਨਾ। ਇਹੀ ਉਹ ਨਾਲਾਂ ਨੇ ਜਿਨ੍ਹਾਂ ਰਾਹੀਂ ਰੂਹਾਨੀ ਰਸ ਤਿਆਰ ਹੁੰਦਾ ਹੈ।
ਤਾਂ ਫਿਰ ਮਨ ਦੀ ਭੱਠੀ ਵਿੱਚੋਂ ਇਹਨਾਂ ਨਾਲਾਂ ਰਾਹੀਂ ਜੋ ਰਸ ਨਿਕਲਦਾ ਹੈ, ਉਹ ਇਕੱਠਾ ਕਿੱਥੇ ਹੁੰਦਾ ਹੈ?
ਕਨਕ ਕਲਸ ਇੱਕ ਪਾਇਆ, ਸੋਨੇ ਦਾ ਘੜਾ।
ਹਾਂ, ਤੇ ਸੋਨੇ ਦਾ ਮੱਟ ਕੀ ਹੈ?
ਇਹ ਹੈ ਸ਼ੁੱਧ ਹੋਇਆ ਹਿਰਦਾ।
ਅੱਛਾ।
ਜਦੋਂ ਮਨ ਵਿਕਾਰਾਂ ਨੂੰ ਛੱਡ ਕੇ ਸ਼ੁਭ ਗੁਣਾਂ ਨੂੰ ਧਾਰਨ ਕਰਦਾ ਹੈ, ਤਾਂ ਹਿਰਦਾ ਸੋਨੇ ਵਾਂਗ ਸ਼ੁੱਧ ਹੋ ਜਾਂਦਾ ਹੈ ਤੇ ਉਹ ਬ੍ਰਹਮ ਰਸ ਨੂੰ ਸਾਂਭਣ ਦੇ ਕਾਬਿਲ ਬਣ ਜਾਂਦਾ ਹੈ।
ਤੇ ਉਸ ਸੋਨੇ ਦੇ ਮੱਟ ਵਿੱਚ ਕਿਹੋ ਜਿਹੀ ਧਾਰ ਚੋ ਰਹੀ ਹੈ?
ਤਿਸ ਮਹਿ ਧਾਰ ਚੋਏ ਅਤੀ ਨਿਰਮਲ, ਇਹ ਰਸ ਕਥੋ ਨਾ ਪਾਇਆ।
ਇੱਕ ਬਹੁਤ ਹੀ ਨਿਰਮਲ ਧਾਰ। ਇਹ ਨਾਮ ਅੰਮ੍ਰਿਤ ਹੈ, ਬ੍ਰਹਮ ਆਨੰਦ ਦਾ ਰਸ, ਤੇ ਇਸ ਨੂੰ ਪੀਣ ਦਾ ਤਰੀਕਾ ਵੀ ਨਿਰਾਲਾ ਹੈ।
ਪਵਨ ਪਿਆਲਾ ਸਾਜਿਆ। ਪਿਆਲਾ ਬਣਾਇਆ ਹਵਾ ਦਾ, ਮਤਲਬ ਸਵਾਸਾਂ ਦਾ।
ਹਾਂ, ਭਾਵ ਹਰ ਆਉਂਦੇ ਜਾਂਦੇ ਸੁਆਸ ਨਾਲ ਉਸ ਨਾਮ ਰਸ ਨੂੰ ਪੀਤਾ ਜਾ ਰਿਹਾ ਹੈ। ਸਿਮਰਨ ਦੀ ਅਵਸਥਾ ਨੂੰ ਇਸ ਤੋਂ ਖੂਬਸੂਰਤ ਤਰੀਕੇ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ।
ਪਰ ਕਈ ਲੋਕ ਇਸ ਨੂੰ ਪੜ੍ਹ ਕੇ ਸੋਚ ਸਕਦੇ ਨੇ ਕਿ ਸ਼ਾਇਦ ਕਿਸੇ ਯੋਗ ਅਭਿਆਸ ਜਾਂ ਪ੍ਰਾਣਾਯਾਮ ਦੀ ਗੱਲ ਹੋ ਰਹੀ ਹੈ।
ਇਹ ਇੱਕ ਆਮ ਭੁਲੇਖਾ ਪੈ ਸਕਦਾ ਹੈ, ਪਰ ਕਬੀਰ ਜੀ ਕਿਤੇ ਹੋਰ ਇਸ ਨੂੰ ਬਹੁਤ ਸਖਤੀ ਨਾਲ ਰੱਦ ਕਰਦੇ ਨੇ। ਉਹ ਸਾਫ਼ ਕਹਿੰਦੇ ਨੇ, ਆਸਨ ਪਵਨ ਦੂਰ ਕਰ ਬਵਰੇ, ਛਾਡ ਕਪਟ ਨਿਤ ਹਰ ਭਜ ਬਵਰੇ।
ਮਤਲਬ ਹੇ ਕਮਲੇ, ਇਹ ਆਸਣ ਲਗਾਉਣਾ ਤੇ ਸਵਾਸਾਂ ਦੇ ਅਭਿਆਸ ਕਰਨੇ ਛੱਡ ਦੇ।
ਹਾਂ, ਇਹ ਸਭ ਕਪਟ ਹੈ, ਹਰ ਰੋਜ਼ ਪ੍ਰਭੂ ਦਾ ਭਜਨ ਕਰ। ਇਸ ਲਈ ਇਹ ਸ਼ਬਦ ਕੋਈ ਯੋਗਿਕ ਕਿਰਿਆ ਨਹੀਂ ਸਿਖਾ ਰਿਹਾ, ਇਹ ਤਾਂ ਇੱਕ ਕਾਵਿਕ ਰੂਪਕ ਹੈ।
ਇੱਕ ਅਜਿਹੀ ਅਵਸਥਾ ਨੂੰ ਸਮਝਾਉਣ ਦਾ ਯਤਨ ਜੋ ਸ਼ਬਦਾਂ ਦੀ ਪਕੜ ਤੋਂ ਬਾਹਰ ਹੈ।
ਖਾਸ ਕਰਕੇ ਇੱਕ ਪੰਡਿਆ ਨੂੰ, ਜੋ ਅਜਿਹੇ ਗੁੰਝਲਦਾਰ ਰੂਪਕਾਂ ਦੀ ਭਾਸ਼ਾ ਨੂੰ ਸਮਝ ਸਕਦਾ ਹੈ।
ਆਓ ਇਸ ਸਾਰੇ ਸਫ਼ਰ ਨੂੰ ਇੱਕ ਵਾਰ ਫਿਰ ਦੇਖੀਏ। ਅਸੀਂ ਮਨੁੱਖੀ ਭਰਮ ਦੀ ਇੱਕ ਬਹੁਤ ਹੀ ਨਿੱਜੀ ਤਸਵੀਰ ਤੋਂ ਸ਼ੁਰੂ ਕੀਤਾ, ਇੱਕ ਮਾਂ ਦਾ ਮੋਹ।
ਹਾਂਜੀ।
ਫਿਰ ਅਸੀਂ ਗੁਰੂ ਨਾਨਕ ਦੇਵ ਜੀ ਦੀਆਂ ਅੱਖਾਂ ਰਾਹੀਂ ਉਸ ਭਰਮ ਦੇ ਅਸਲ ਭਿਆਨਕ ਚਿਹਰੇ ਨੂੰ ਦੇਖਿਆ, ਜਿੱਥੇ ਬਿਖਿਆ ਰਸ ਲਾਲਚ ਦੇ ਕੁੱਤੇ ਤੇ ਝੂਠ ਦੇ ਛੁਰੇ ਦਾ ਰੂਪ ਲੈ ਲੈਂਦਾ ਹੈ।
ਉਸ ਤੋਂ ਬਾਅਦ ਅਸੀਂ ਤ੍ਰਿਲੋਚਨ ਜੀ ਦੀ ਆਵਾਜ਼ ਵਿੱਚ ਉਸ ਭਰਮ 'ਚ ਫਸੇ ਮਨੁੱਖ ਦੀ ਦਰਦ ਭਰੀ ਪੁਕਾਰ ਸੁਣੀ, ਜੋ ਮਾਇਆ ਤੋਂ ਪਰੇ ਬੀਠੁਲ ਨੂੰ ਬਚਾਉਣ ਲਈ ਬੇਨਤੀ ਕਰਦਾ ਹੈ।
ਤੇ ਅੰਤ ਵਿੱਚ ਕਬੀਰ ਜੀ ਸਾਨੂੰ ਉਸ ਸਮੱਸਿਆ ਤੋਂ ਹੱਲ ਵੱਲ ਲੈ ਗਏ, ਇੱਕ ਅਜਿਹੀ ਅਦਭੁਤ ਰੂਹਾਨੀ ਭੱਠੀ ਦੀ ਸੈਰ ਕਰਵਾਈ, ਜਿੱਥੇ ਮਨ ਹੀ ਭੱਠੀ ਬਣ ਜਾਂਦਾ ਹੈ ਤੇ ਹਰ ਸਵਾਸ ਨਾਮ ਅੰਮ੍ਰਿਤ ਦਾ ਪਿਆਲਾ।
ਹਾਂ। ਇਹ ਸੱਚਮੁੱਚ ਮਨੁੱਖੀ ਚੇਤਨਾ ਦੇ ਭਰਮ ਤੋਂ ਸ਼ੁਰੂ ਹੋ ਕੇ ਬ੍ਰਹਮ ਆਨੰਦ ਵਿੱਚ ਅਭੇਦ ਹੋਣ ਤੱਕ ਦੀ ਇੱਕ ਸੰਪੂਰਨ ਯਾਤਰਾ ਹੈ।
ਜੋ ਇਹਨਾਂ ਕੁਝ ਸ਼ਬਦਾਂ ਵਿੱਚ ਹੀ ਸਮੋਈ ਹੋਈ ਹੈ।
ਅਤੇ ਜਾਂਦੇ-ਜਾਂਦੇ ਇੱਕ ਵਿਚਾਰ ਛੱਡ ਜਾਂਦੇ ਹਾਂ।
ਹਾਂਜੀ।
ਦੇਖੋ, ਇਹਨਾਂ ਮਹਾਂਪੁਰਖਾਂ ਨੇ ਭਰਮ ਤੇ ਹਕੀਕਤ ਦੀ ਇੱਕੋ ਸੱਚਾਈ ਨੂੰ ਸਮਝਾਉਣ ਲਈ ਆਪਣੇ ਸਮੇਂ ਦੇ ਸਭ ਤੋਂ ਸ਼ਕਤੀਸ਼ਾਲੀ ਰੂਪਕਾਂ ਦੀ ਵਰਤੋਂ ਕੀਤੀ। ਮਾਂ ਦਾ ਪਿਆਰ, ਮੁਰਦਾਰਖੋਰ ਕੁੱਤਾ, ਸ਼ਰਾਬ ਦੀ ਭੱਠੀ। ਇਹ ਸੋਚਣ ਵਾਲੀ ਗੱਲ ਹੈ, ਸਾਡੇ ਅੱਜ ਦੇ ਆਧੁਨਿਕ ਸੰਸਾਰ ਵਿੱਚ, ਜੋ ਆਪਣੇ ਖਾਸ ਕਿਸਮ ਦੇ ਭਰਮਾਂ ਤੇ ਮੋਹ ਮਾਇਆ ਨਾਲ ਭਰਿਆ ਹੈ, ਜਿਵੇਂ ਸੋਸ਼ਲ ਮੀਡੀਆ ਦਾ ਮੋਹ, ਖਪਤਵਾਦ ਦਾ ਨਸ਼ਾ, ਅਸੀਂ ਇਸ ਸਦੀਵੀ ਰੂਹਾਨੀ ਸੰਘਰਸ਼ ਨੂੰ ਸਮਝਣ ਤੇ ਬਿਆਨ ਕਰਨ ਲਈ ਅੱਜ ਕਿਹੜੇ ਸ਼ਕਤੀਸ਼ਾਲੀ ਰੂਪਕ ਵਰਤ ਸਕਦੇ ਹਾਂ?
ਬਹੁਤ ਵਧੀਆ ਸਵਾਲ ਹੈ।
ਸਾਡੇ ਸਮੇਂ ਦੀ ਰੂਹਾਨੀ ਭੱਠੀ ਜਾਂ ਸਾਡੇ ਸਮੇਂ ਦਾ ਮੁਰਦਾਰ ਖਾਣ ਵਾਲਾ ਕੁੱਤਾ ਕੀ ਹੈ?